ਇਸਾਰੇ ਕਸਟਾਨੀ ਕਾਰਵਾਈ ਕੀਤੀ ਗਈ ਹੈ ਕਿਨੇ ਬੱਤੀ ਕਿਨੇ ਮਾਯੋ ਪੰਜਾਬ ਸਰਕਾਰ ਵੱਲੋਂ ਮਾਯੋ ਦੇ ਡੀਜੀਪੀ ਸਾਹਿਬ ਦੇ ਹੁਕਮ ਅਨਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਐ ਇੰਸਪੈਕਟਰ ਕਰਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਐ ਐ ਦੋ ਕੁਆਂਟਲ ਦੇ ਕ੍ਰੀਮ ਜਿਹੜੀ ਹੈਗੀ ਆ ਉਹ ਭੁੱਕੀ ਚੋਰਾਪੋਸਟ ਜਿਹੜਾ ਹੈਗਾ ਫੜਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਆ ਮੌਕੇ ਤੇ ਮੈਂ ਪੁੱਛ ਕੇ ਜਿਹੜੀ ਹੈਗੀ ਆ ਉਹਦੀ ਬਰੰਪਤਗੀ ਕੀਤੀ ਸੀਗੀ ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ son of ਗੁਰਦੇਵ ਸਿੰਘ ਵਾਸੀ ਪਿੱਛੋਂ ਜਿਹੜਾ ਹੈਗਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਰਾਮਾਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਰਾਇਤੇ ਲੈ ਕੇ ਰਹਿ ਰਿਆ ਸੀਗਾ ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਟ ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਆ ਬਰਾਮਦ ਹੋਈ ਹੈਗੀ ਆ ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਐਕਟ ਅਧੀਨ ਵੱਖ-ਵੱਖ ਧਰਾਵਾਂ ਦੇ ਵਿੱਚ ਐਫਆਈਆਰ ਲੌਂਚ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਸਰ ਕਿੱਥੋਂ ਬਰਾਮਦ ਕੀਤੀ ਹੈਗੀ ਇਹ ਵਿਅਕਤੀ ਪਹਿਲਾਂ ਕੰਮ ਕਰਦਾ ਸੀ ਕੀ ਕਰਦਾ ਹੈਗਾ ਸੀਗਾ ਕਿਵੇਂ ਸਪਲਾਈ ਹਾਏ ਵਿਅਕਤੀ ਜਿਹੜਾ ਹੈਗਾ ਮੁੱਢਲੀ ਪੁੱਛਗਿੱਛ ਤੇ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ ਇਹ ਟਰੈਕਟਰ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਆ ਇਹ ਇਹਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜਾ ਹੈਗਾ ਕਮਰੇ ਦੇ ਵਿੱਚੋਂ ਰਹਿ ਸੀ ਉੱਥੋਂ ਜਿਹੜੀ ਹੈਗੀ ਆ ਇਹ ਪੂਕੀ ਜਿਹੜੀ ਹੈਗੀ ਸਾਰੀ ਬਰਬਤ ਹੋਈ ਸਰ ਕਿੱਥੋਂ ਲਿਆਂਦੀ ਸੀ ਕਿੱਥੇ ਸਪਲਾਈ ਕਰਨੀ ਸੀ ਜੀ ਉਹ ਚੈੱਕ ਕੀਤੀ ਜਾ ਰਹੀ ਹੈ ਇਹਨੇ ਦੱਸਿਆ ਵੀ ਇਹ ਮੁੱਢਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਪੂਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਵੱਖ-ਵੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ ਉਹ ਡੰਗਾਈ ਚੋਂ ਕੁਝ-ਕਿਛ ਕੀਤੀ ਜਾ ਰਹੀ ਹੈ। ਪਹਿਲਾਂ ਵੀ ਸਰ ਕੀ ਮਾਮਲਾ ਕਰ ਜਾਗੇ ਇਸ ਦੇ ਬਾਰੇ ਜਿਹੜਾ ਹੈਗਾ ਹਲੇ ਤਾਂ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ ਤੇ ਇਹਦੇ ਤੇ ਵੈਸੇ ਐਫ ਆਈ ਆਰ ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮਡਲੀ ਤੇ ਇਹਦੇ ਤੇ ਕੋਈ ਐਫ ਆਈ ਆਰ ਹੈ ਨਹੀਂ ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਹੈ।